ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ, ਸਾਡਾ KARAN DEVIGARH WALA ਸਾਡੇ ਨਾਲ ਮੌਜੂਦ ਹੈ। ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਪਿਛਲੇ ਦਿਨੀ ਦਿਨਾਂ ਤੋਂ ਬਹੁਤ ਘਮਸਾਨ ਜਿਹੜਾ ਛਿੜ ਰਿਹਾ ਪੰਜਾਬ ਸਰਕਾਰ ਦੇ ਵਿਰੁੱਧ, ਲੋਕ ਕਿਸਾਨ ਜਥੇਬੰਦੀਆਂ ਜਿਹੜੀਆਂ ਡਟੀਆਂ ਹੋਈਆਂ ਲੈਂਡ ਪੂਲਿੰਗ ਮਾਮਲੇ ਦੇ ਵਿੱਚ। ਸਾਡੇ ਕਰਨ ਜੀ ਦੱਸਣਗੇ ਵੀ ਲੈਂਡ ਪੂਲਿੰਗ ਮਾਮਲਾ, ਲੈਂਡ ਪੂਲਿੰਗ ਦਾ ਮਤਲਬ ਕੀ ਹੈ ਤੇ ਇਸ ਮਸਲੇ ਦਾ ਹੱਲ ਕੀ ਹੈ, ਤੇ ਇਸ ਮਸਲੇ ਬਾਰੇ ਅੱਜ ਗੱਲਬਾਤ ਕਰਾਉਂਦੇ ਹਾਂ। ਕਰਨ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਧੰਨਵਾਦ ਜੀ।
ਕਰਨ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਪਹਿਲਾਂ ਵੀ ਲੈਂਡ ਪੂਲਿੰਗ ਹੈ ਕਿਹੜੀ ਨੀਤੀ ਆ?
ਦੇਖੋ ਜੀ, ਜਿਹੜੀ ਲੈਂਡ ਪੂਲਿੰਗ ਜਿਹੜੀ ਨੀਤੀ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜਿਹੜੀ ਲਿਆਂਦੀ ਗਈ ਆ, ਜਿਸ ਨੂੰ ਜਿਹੜਾ ਹੁਣ ਪਿਛਲੇ ਦਿਨੀ ਪੰਜਾਬ ਹਰਿਆਣਾ ਹਾਈਕੋਰਟ ਨੇ ਉਸ ਤੇ ਜਿਹੜੀ ਸਟੇ ਲਗਾ ਦਿੱਤੀ ਆ ਇੱਕ ਮਹੀਨੇ ਦੀ, ਤੇ ਜੋ ਇੱਕ ਪੰਜਾਬ ਸਰਕਾਰ ਲਈ ਵੱਡਾ ਝਟਕਾ। ਜਿਵੇਂ ਆਪਾਂ ਨੂੰ ਪਤਾ ਵੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਿਛਲੇ ਦਿਨੀ ਉਹ ਦੱਸ ਰਹੇ ਸੀਗੇ ਵੀ ਜਿਹੜੀ ਲੈਂਡ ਪੂਲਿੰਗ ਨੀਤੀ ਆ ਉਹ ਪੰਜਾਬ ਦੇ ਕਿਸਾਨਾਂ ਲਈ ਇੱਕ ਬਹੁਤ ਵੱਡਾ ਚੰਗਾ ਉਪਰਾਲਾ, ਵੀ ਤਾਂ ਜੋ ਜਿਹੜੇ ਕੋਈ ਜਿਹੜੇ ਕਿਸਾਨ ਆ ਉਹ ਅਮੀਰ ਹੋ ਸਕਦੇ ਆ। ਅਤੇ ਜਿਵੇਂ ਉਹਨਾਂ ਨੇ ਕਿਹਾ ਵੀ ਜਿਹੜੇ ਕਿਸਾਨ ਆ ਉਹ ਆਪਣੀ ਮਰਜ਼ੀ ਦੇ ਨਾਲ ਜਿਹੜੀ ਜ਼ਮੀਨ ਆ, ਜੇ ਉਹ ਲੈਂਡ ਪੂਲਿੰਗ ਨੀਤੀ ਦੇ ਵਿੱਚ ਜੇ ਸ਼ਾਮਲ ਹੋਣਾ ਚਾਹੁੰਦੇ ਆ, ਜੇ ਹਿੱਸੇਦਾਰ ਬਣਨਾ ਚਾਹੁੰਦੇ ਆ ਸਰਕਾਰ ਨਾਲ ਦੇ ਨਾਲ, ਤਾਂ ਉਹ ਉਸ ਦੇ ਵਿੱਚ ਸ਼ਾਮਲ ਹੋ ਸਕਦੇ ਆ, ਉਹਨਾਂ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ ਜਾਊਗੀ। ਪਰ ਇਹ ਗੱਲ ਬਿਲਕੁਲ ਗਲਤ ਆ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੋ ਮਰਜ਼ੀ ਕਹੀ ਜਾਣ, ਪਰ ਇਹ ਜਿਹੜਾ ਉਹਨਾਂ ਦਾ ਉਪਰਾਲਾ ਨਾ ਇਹ ਬਿਲਕੁਲ ਗਲਤ ਆ। ਨਾ ਤਾਂ ਜਿਹੜਾ ਕਿਸਾਨਾਂ ਤੋਂ ਕੋਈ ਸਲਾਹ ਲਈ ਜਾ ਰਹੀ ਆ, ਸਿਰਫ ਉਹਨਾਂ ਨਾਲ ਧੱਕੇ ਨਾਲ ਜਿਹੜੀ ਆਪਣਾ ਜ਼ਮੀਨ ਆ ਉਹ ਕਿਸਾਨਾਂ ਦੀ ਐਕਵਾਇਰ ਕੀਤੀ ਜਾ ਰਹੀ ਹੈ। ਜਿਵੇਂ ਪਿਛਲੇ ਦਿਨੀ ਲੁਧਿਆਣਾ ਦੇ ਨਾਲ ਨਾਲ ਹੋਰ ਪੂਰੇ ਪੰਜਾਬ ਦੇ ਵਿੱਚ ਇੱਕ ਲੱਖ ਏਕੜ ਜਿਹੜਾ ਕਿੱਲਾ ਉਹਨੂੰ ਅਕਵਾਇਰ ਕਰਨ ਲਈ ਨੋਟੀਫਿਕੇਸ਼ਨ ਜਿਹੜਾ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜਾਰੀ ਕਰ ਦਿੱਤਾ ਗਿਆ ਸੀ। ਪਰ ਇਸ ਦੇ ਖਿਲਾਫ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ, ਹੋਰ ਵਿਰੋਧੀ ਪਾਰਟੀਆਂ ਪੰਜਾਬ ਦੀਆਂ, ਉਹਨਾਂ ਵੱਲੋਂ ਆਪਣਾ ਜਿਹੜਾ ਰੋਸ ਧਰਨਾ ਵੱਖ-ਵੱਖ ਇਲਾਕਿਆਂ ਦੇ ਵਿੱਚ ਦਿੱਤਾ ਗਿਆ। ਇਸ ਦੇ ਨਾਲ ਹੀ ਪਿਛਲੇ ਦਿਨੀ ਸੱਤ ਅਗਸਤ ਦੋ ਹਜ਼ਾਰ ਪੱਚੀ ਨੂੰ ਲੁਧਿਆਣਾ ਦੇ ਪਿੰਡ ਜੋਧਾਂ ਵਿਖੇ ਇੱਕ ਵੱਡਾ ਵਿਸ਼ਾਲ ਇਕੱਠ ਜਿਹੜਾ ਵੱਖ-ਵੱਖ ਕਿਸਾਨ ਜਥੇਬੰਦੀਆਂ ਅਤੇ ਹੋਰ ਆਗੂਆਂ ਵੱਲੋਂ ਕੀਤਾ ਗਿਆ, ਅਤੇ ਇਸ ਦੇ ਨਾਲ ਹੀ ਉਸ ਤੋਂ ਅਗਲੇ ਦਿਨ ਹੀ ਪੰਜਾਬ ਹਰਿਆਣਾ ਹਾਈਕੋਰਟ ਨੇ ਇਸ ਤੇ ਜਿਹੜਾ ਇਸ ਮਾਮਲੇ ਤੇ ਜਿਹੜੀ ਲੈਂਡ ਪੂਲਿੰਗ ਨੀਤੀ ਆ ਉਸ ਤੇ ਰੋਕ ਲਗਾ ਦਿੱਤੀ, ਤੇ ਉਹਨਾਂ ਨੇ ਕਿਹਾ ਵੀ ਜਿਹੜਾ ਕਿਸਾਨਾਂ ਦੀ ਇਸ ਦੇ ਵਿੱਚ ਕੋਈ ਵੀ ਸਲਾਹ ਨਹੀਂ ਲਈ ਗਈ, ਨਾ ਹੀ ਵਾਤਾਵਰਨ ਸੰਬੰਧੀ ਜਿਹੜੇ ਉਪਾਅ ਕਰਨੇ ਸੀ ਨਾ ਉਹਨਾਂ ਨੇ ਉਹ ਕੀਤੇ ਆ। ਤੇ ਤਾਂ ਕਰਕੇ ਜਿਹੜਾ ਆਪਣਾ ਪੰਜਾਬ ਹਰਿਆਣਾ ਹਾਈਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਸੀਗਾ ਵੀ ਜਾਂ ਤਾਂ ਤੁਸੀਂ ਇਸ ਨੀਤੀ ਨੂੰ ਆਪਣਾ ਆਪਣੇ ਆਪ ਕੈਂਸਲ ਕਰ ਦਿਓ, ਨਹੀਂ ਅਸੀਂ ਆਪ ਇਸ ਤੇ ਰੋਕ ਲਗਾਵਾਂਗੇ। ਪੰਜਾਬ ਸਰਕਾਰ ਨੇ ਇਸ ਲੈਂਡ ਪੂਲਿੰਗ ਨੀਤੀ ਤੇ ਰੋਕ ਲਗਾਉਣ ਤੋਂ ਇਨਕਾਰ ਕਰ ਦਿੱਤਾ, ਜਿਸ ਪਿੱਛੋਂ ਆਪਣਾ ਪੰਜਾਬ ਹਰਿਆਣਾ ਹਾਈਕੋਰਟ ਨੇ ਇਸ ਨੀਤੀ ਤੇ ਰੋਕ ਲਗਾ ਦਿੱਤੀ। ਜਿਵੇਂ ਆਪਾਂ ਨੂੰ ਪਤਾ ਵੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਇੱਕ ਇਹ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਧਾਰਨਾ ਬਣ ਗਈ ਸੀ ਵੀ ਦਿੱਲੀ ਵਾਲੇ ਜਿਹੜੇ ਆ ਕੇ ਪੰਜਾਬ ਨੂੰ ਲੁੱਟਣ ਦੇ ਇਰਾਦੇ ਨਾਲ ਆਏ ਨੇ। ਵੀ ਇਸ ਜਿਵੇਂ ਆਪਾਂ ਨੂੰ ਪਤਾ ਪਿਛਲੇ ਦਿਨੀ ਸਾਬਕਾ ਕੈਬਨਿਟ ਮੰਤਰੀ ਸਤਿੰਦਰ ਜੈਨ ਦਿੱਲੀ ਦੇ, ਉਹਨਾਂ ਨੇ ਉਹ ਪੰਜਾਬ ਦੇ ਕਿਸੇ ਕੋਠੀ ਦੇ ਅੰਦਰ ਚੰਡੀਗੜ੍ਹ ਵਿੱਚ ਬੈਠ ਕੇ ਇਹ ਕਹਿੰਦੇ ਨੇ ਵੀ ਜਿਹੜੇ ਪਟਵਾਰੀ ਨੇ ਪੰਜਾਬ ਦੇ, ਉਹ ਜਾ ਕੇ ਪੰਜਾਬ ਦੇ ਕਿਸਾਨਾਂ ਨੂੰ ਲੈਂਡ ਪੂਲਿੰਗ ਨੀਤੀ ਦੇ ਫਾਇਦੇ ਦੱਸਣ, ਜਿਸ ਤੋਂ ਬਾਅਦ ਵੱਖ-ਵੱਖ ਕਿਸਾਨ ਆਗੂਆਂ ਅਤੇ ਖਾਸ ਕਰ ਕੁਝ ਕਿਸਾਨ ਆਮ ਕਿਸਾਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਸੀ ਕਿ ਜੇਕਰ ਲੈਂਡ ਪੂਲਿੰਗ ਇੰਨੀ ਹੀ ਨੀਤੀ ਵਧੀਆ ਤਾਂ ਇਸ ਦੀ ਸਭ ਤੋਂ ਪਹਿਲਾਂ ਸ਼ੁਰੂਆਤ ਉਹ ਆਪਣੇ ਪਿੰਡ ਸਤੌਜ ਤੋਂ ਕਰਨ। ਤੇ ਇਹ ਗੱਲ ਹੈ ਵੀ ਜੇ ਹੁਣ ਇਹ ਸਮਾਂ ਦੱਸੇਗਾ, ਇਸ ਤੋਂ ਵੱਡਾ ਕੀ ਝਟਕਾ ਪੰਜਾਬ ਸਰਕਾਰ ਨੂੰ ਹੋਰ ਵੀ ਲੱਗਦਾ। ਆਪਾਂ ਨੂੰ ਪਤਾ ਵੀ ਪੰਜਾਬ ਸਰਕਾਰ ਨੂੰ ਇੱਕ ਬਹੁਤ ਵੱਡਾ ਝਟਕਾ, ਕਿਉਂਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਇਹ ਕਹਿੰਦੇ ਸੀ ਵੀ ਤੁਹਾਨੂੰ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ, ਦੋ ਸੌ ਗਜ ਦਾ ਆਪਣਾ ਕਮਰਸ਼ੀਅਲ ਸ਼ੋਰੂਮ ਦਿੱਤਾ ਜਾਊਗਾ। ਚਲੋ ਬਾਰਾਂ ਸੌ ਹੋ ਗਿਆ, ਬਾਰਾਂ ਸੌ ਗਜ ਹੋਇਆ, ਬਾਕੀ ਅੜਤਾਲੀ ਸੌ ਗਜ ਇੱਕ ਕਿੱਲੇ 'ਚ ਬਣਦਾ, ਬਾਕੀ ਬਾਕੀ ਗਜ ਕਿੱਥੇ ਗਏ? ਬਾਕੀ ਗਜ ਖਤਮ ਹੋ ਗਏ।
ਛੱਤੀ ਸੌ ਗਜ ਬਾਕੀ ਜਿਹੜੇ ਰਹਿ ਗਏ।
ਤੇ ਨਾ ਤਾਂ ਨਾ ਪੰਜਾਬ ਸਰਕਾਰ ਵੱਲੋਂ ਕੋਈ ਪੈਸਾ ਦਿੱਤਾ ਜਾਊਗਾ। ਇਹ ਇਹ ਨਾ ਕਮਰਸ਼ੀਅਲ ਪਲਾਟਾਂ ਦਾ ਤੇ ਨਾ ਸ਼ੋਰੂਮਾਂ ਦਾ ਪੰਜਾਬ ਦੇ ਆਮ ਕਿਸਾਨਾਂ ਨੂੰ ਕੀ ਫਾਇਦਾ ਹੋਏਗਾ?
ਇਹ ਪਾਲਿਸੀ ਸਿਰਫ ਆਮ ਆਦਮੀ ਪਾਰਟੀ ਲੈ ਕੇ ਆਈ ਹੈ ਪੰਜਾਬ 'ਚ, ਜਾਂ ਇਸ ਤੋਂ ਪਹਿਲਾਂ ਵੀ ਕਿਸੇ ਸਰਕਾਰ ਨੇ ਇਹਦੀ ਸ਼ੁਰੂਆਤ ਕੀਤੀ ਸੀ? ਉਹਦੇ ਬਾਰੇ ਦੱਸੋ।
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਇਸ ਦੀ ਸ਼ੁਰੂਆਤ ਅਕਾਲੀ ਭਾਜਪਾ ਸਰਕਾਰ ਸਮੇਂ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਕੀਤੀ ਸੀ। ਉਸ ਸਮੇਂ ਦੇਖੋ ਪੰਜਾਬ ਦੇ ਕਿਸਾਨਾਂ ਨੂੰ ਇਸ ਪਾਲਿਸੀ ਦੇ ਅਕੋਰਡਿੰਗ ਨਾਲ ਨਾਲ ਪੈਸੇ ਵੀ ਦਿੱਤੇ ਜਾਂਦੇ ਸੀ, ਜਿੰਨੀ ਵੀ ਕਿਸਾਨਾਂ ਦੀ ਜ਼ਮੀਨ ਆਉਂਦੀ ਸੀ। ਪਰ ਹੁਣ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜਿਹੜੀ ਇਹ ਪਾਲਿਸੀ ਲੈ ਕੇ, ਇਸ ਅਕੋਰਡਿੰਗ ਸਿਰਫ ਇਕੱਲੇ ਬਸ ਕਮਰਸ਼ੀਅਲ ਪਲਾਟ ਨੇ ਤੇ ਸ਼ੋਰੂਮ ਨੇ, ਬਸ ਇਹ ਦਿੱਤੇ ਜਾ ਰਹੇ ਨੇ। ਕੋਈ ਆਮ ਕਿਸਾਨਾਂ ਨੂੰ ਜਿਹੜਾ ਆਪਣਾ ਕੋਈ ਵੀ ਪੈਸਾ ਨਹੀਂ ਦਿੱਤਾ ਜਾ ਰਿਹਾ। ਜੇਕਰ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਜਾਂਦਾ, ਚਲੋ ਮੰਨ ਲਓ ਕਿਸੇ ਦੀ ਵੀ ਜ਼ਮੀਨ ਅਕਵਾਇਰ ਹੋਈ, ਜਿਵੇਂ ਆਪਾਂ ਪਿਛਲੇ ਦਿਨੀ ਇੱਕ ਖਬਰ ਚੱਲਦੀ ਸੀ ਵੀ ਕਿਸੇ ਦੇ ਚਾਲੀ ਕਿੱਲੇ ਜਿਹੜੇ ਲੈਂਡ ਪੂਲਿੰਗ ਨੀਤੀ ਦੇ ਵਿੱਚ ਆਏ ਨੇ। ਚਲੋ ਮੰਨ ਲਓ ਸਾਰੀ ਲੈਂਡ ਪੂਲਿੰਗ ਨੀਤੀ ਦੇ ਵਿੱਚ ਆ ਗਏ, ਉਹ ਚਾਲੀ ਕਿੱਲੇ ਚਲੋ ਜੇ ਆਏ ਨੇ ਤਾਂ ਉਹ ਕਿਤੇ ਵੇਚ ਕੇ ਕਿਤੇ ਹੋਰ ਪੰਜਾਬ ਦੇ ਕਿਸੇ ਹੋਰ ਇਲਾਕੇ ਦੇ ਵਿੱਚ ਜ਼ਮੀਨ ਲੈ ਸਕਦਾ। ਜੇਕਰ ਉਹਨੂੰ ਪੈਸੇ ਹੀ ਨਹੀਂ ਮਿਲਣਗੇ ਤਾਂ ਉਹ ਆਪਣਾ ਕਿਤੇ ਜ਼ਮੀਨ ਹੋਰ ਕਿਵੇਂ ਲਏਗਾ? ਹੋਰ ਬਾਕੀ ਖਰਚੇ ਜਿਹੜੇ ਘਰੇਲੂ ਖਰਚੇ ਉਹ ਕਿਵੇਂ ਚੱਲਣਗੇ? ਇਕੱਲੇ ਕਮਰਸ਼ੀਅਲ ਪਲਾਂਟ ਜਾਂ ਸ਼ੋਰੂਮ ਦੇ ਹਿਸਾਬ ਨਾਲ ਤਾਂ ਜਿਹੜਾ ਉਹ ਨਹੀਂ ਚੱਲ ਸਕਦੇ।
ਲੈਂਡ ਪੂਲਿੰਗ ਜਿਹੜੀ ਪਾਲਿਸੀ ਆਈ ਹੈ, ਇਹਦਾ ਖਮਿਆਜਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਭੁਗਤਣਾ ਪਵੇਗਾ ਜਾਂ ਨਹੀਂ? ਇਹਦੇ ਵਿੱਚ ਕਿੰਨਾ ਕੁ ਸੱਚ ਆ, ਤੁਸੀਂ ਦੱਸ ਸਕਦੇ ਹੋ?
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਪਿਛਲੇ ਦਿਨੀ ਜਿਹੜੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਪਾਰਟੀ ਦੇ ਅਹੁਦੇਦਾਰ ਆ, ਉਹਨਾਂ ਵੱਲੋਂ ਜਿਹੜੇ ਅਸਤੀਫੇ ਵੀ ਦਿੱਤੇ ਗਏ ਤੇ ਇਸ ਦੇ ਨਾਲ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਅਨੰਦਪੁਰ ਸਾਹਿਬ ਤੋਂ ਮੌਜੂਦਾ ਪਾਰਲੀਮੈਂਟ ਸਰਦਾਰ ਮਾਲਵਿੰਦਰ ਸਿੰਘ ਕੰਗ ਨੇ ਵੀ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਸੀਗੀ ਵੀ ਉਹ ਕਿਸਾਨਾਂ ਦੀ ਰਾਏ ਲੈ ਕੇ ਇਸ ਨੀਤੀ ਨੂੰ ਅੱਗੇ ਵਧਾਉਣ। ਜੇਕਰ ਕਿਸਾਨ ਚਾਹੁੰਦੇ ਹਨ ਤਾਂ ਇਹ ਨੀਤੀ ਨੂੰ ਲਾਗੂ ਕੀਤਾ ਜਾਵੇ, ਜੇ ਕਿਸਾਨ ਨਹੀਂ ਚਾਹੁੰਦੇ ਤਾਂ ਇਸ ਨੂੰ ਜਿਹੜਾ ਲੈਂਡ ਪੂਲਿੰਗ ਨੀਤੀ ਨੂੰ ਰੱਦ ਕਰ ਦਿੱਤਾ ਜਾਵੇ।
ਤੁਹਾਡੀ ਕੀ ਰਾਏ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਵੀ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਰੱਦ ਹੋਣੀ ਚਾਹੀਦੀ ਹੈ ਜਾਂ ਇਹ ਲਾਗੂ ਹੋਣੀ ਚਾਹੀਦੀ ਹੈ? ਇਹਦਾ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਵੀ ਇਹ ਪੰਜਾਬ ਦੀ ਕਿਸਾਨੀ ਦਾ ਘਾਣ ਜਿਹੜਾ ਹੋ ਰਿਹਾ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ।
ਦੇਖੋ ਜੀ, ਆਪਾਂ ਨੂੰ ਪਤਾ ਵੀ ਲੈਂਡ ਪੂਲਿੰਗ ਨੀਤੀ, ਦੇਖੋ ਹੁਣ ਪੰਜਾਬ ਸਰਕਾਰ ਦੇ ਵੱਖ-ਵੱਖ ਤਰਕ ਨੇ ਵੀ ਜਿਹੜੀ ਆਪਣਾ ਜਿਹੜੀ ਕਲੋਨੀਆਂ ਨੇ ਉਹਨਾਂ ਨੂੰ ਗੈਰ ਕਾਨੂੰਨੀ ਕਲੋਨੀਆਂ ਨੂੰ ਘਟਾਉਣ ਲਈ ਵੀ ਇਹ ਨੀਤੀ ਲਿਆਂਦੀ ਜਾ ਰਹੀ ਹੈ। ਦੇਖੋ, ਇਹ ਤਾਂ ਸ਼ਰੇਆਮ ਪਤਾ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦਰਬਾਰ ਆ, ਉਹਨਾਂ ਦਾ ਇੱਕ ਜਿਹੜਾ ਮਨ ਦੇ ਵਿੱਚ ਆ ਵੀ ਪੰਜਾਬ ਦੇ ਪੈਸੇ ਨੂੰ, ਪੰਜਾਬ ਦੀਆਂ ਜ਼ਮੀਨਾਂ ਨੂੰ ਲੁੱਟ ਕੇ ਜਿਹੜਾ ਆਪਾਂ ਦਿੱਲੀ ਚਲੇ ਜਾਵਾਂਗੇ ਤੇ ਜੋ ਜਿਹੜੇ ਪੰਜਾਬ ਦੇ ਆਮ ਲੋਕ ਆ ਜਾਂ ਕਿਸਾਨ ਆ, ਇਹ ਸਰਾਸਰ ਬਰਦਾਸ਼ਤ ਨਹੀਂ ਕਰਨਗੇ। ਤੇ ਇਸ ਲਈ ਮੈਂ ਤਾਂ ਪੰਜਾਬ ਸਰਕਾਰ ਨੂੰ ਅਪੀਲ ਕਰੂੰਗਾ ਵੀ ਇਹ ਨੀਤੀ ਨੂੰ ਛੇਤੀ ਤੋਂ ਛੇਤੀ ਜਿਹੜਾ ਵਾਪਸ ਲੈ ਕੇ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਚੰਗਾ ਫੈਸਲਾ ਲਿਆ ਜਾਵੇ, ਤਾਂ ਜੋ ਜਿਹੜਾ ਆਮ ਆਦਮੀ ਪਾਰਟੀ ਨੂੰ ਚੰਗਾ ਨਤੀਜਾ ਸਾਹਮਣੇ ਆਵੇ। ਜੇਕਰ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਸਰਕਾਰ ਇਸ ਨੀਤੀ ਨੂੰ ਆਪਣਾ ਜਿਹੜਾ ਵਾਪਸ ਨਹੀਂ ਲੈਂਦੇ ਫੈਸਲੇ ਨੂੰ, ਤਾਂ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਇਸ ਨੀਤੀ ਦੇ ਵਿਰੋਧ ਦੇ ਵਿੱਚ ਜਿਹੜਾ ਵੱਡਾ ਅੰਦੋਲਨ ਦੇ ਨਾਲ ਨਾਲ ਸਿਆਸੀ ਤੌਰ ਤੇ ਵੀ ਵੱਡਾ ਨੁਕਸਾਨ ਹੋਣ ਦੇ ਖਦਸ਼ੇ ਆ, ਉਹ ਆਪਾਂ ਨੂੰ ਪਤਾ ਹੀ ਆ।
ਬਹੁਤ ਵਿਰੋਧੀ ਪਾਰਟੀਆਂ ਨੇ ਵੀ ਲੈਂਡ ਪੂਲਿੰਗ ਨੀਤੀ ਦਾ ਜਿਹੜਾ ਵਿਰੋਧ ਕੀਤਾ ਹੈ। ਉਸ ਵਿਰੋਧ ਦੇ ਵਿੱਚ ਅੱਜ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੇ ਪਟਿਆਲੇ ਵਿਖੇ ਬਹੁਤ ਭਾਰੀ ਜਿਹੜਾ ਰੋਸ ਮੁਜ਼ਾਹਰਾ ਜਿਹੜਾ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਅੱਜ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਪਟਿਆਲਾ ਵਿਖੇ ਪੁੱਡਾ ਦਫ਼ਤਰ ਦੇ ਸਾਹਮਣੇ ਜਿਹੜਾ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ। ਇਹ ਦੇਖੋ, ਆਪਾਂ ਨੂੰ ਪਤਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਵੇਂ ਆਪਾਂ ਨੂੰ ਪਤਾ ਹੁਣ ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਤੁਹਾਡੀ ਆਪਣੀ ਮਾਂ ਪਾਰਟੀ ਆ, ਖੇਤਰੀ ਪਾਰਟੀ ਆ, ਉਹ ਕਿਸਾਨਾਂ ਦੇ ਨਾਲ ਜੁੜੀ ਹੋਈ ਆ, ਉਹ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਉਹਨੂੰ ਕਿਤੇ ਜਾਣ ਨਹੀਂ ਦੇਊਗੀ। ਜਿਵੇਂ ਆਪਾਂ ਨੂੰ ਪਤਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਵੀ ਜਿਹੜੇ ਕਿਸਾਨਾਂ ਨੂੰ ਫ੍ਰੀ ਬਿਜਲੀ ਦਿੱਤੀ ਉਹ ਵੀ ਜਿਹੜਾ ਅਕਾਲੀ ਦਲ ਦੀ ਦੇਣ ਆ। ਹੋਰ ਜਿਹੜੇ ਬਿਜਲੀ ਕਨੈਕਸ਼ਨ ਦਿੱਤੇ ਮੋਟਰਾਂ ਦੇ ਖੇਤੀਬਾੜੀ ਦੇ ਨਾਲ ਸੰਬੰਧਿਤ, ਉਹ ਵੀ ਜਿਹੜਾ ਅਕਾਲੀ ਦਲ ਦੀ ਦੇਣ ਆ। ਹੋਰ ਵੀ ਕਈ ਵੱਡੇ ਮਸਲੇ ਨੇ। ਉਹਨਾਂ ਨੇ ਕਿਹਾ ਸੀ ਜਿਵੇਂ ਵੀ ਜਿਹੜਾ ਕਿਸਾਨਾਂ ਦਾ ਟਰੈਕਟਰ ਆ ਉਹਨੂੰ ਗੱਡਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ ਨੇ ਬਣਵਾਇਆ। ਉਹ ਕਹਿੰਦੇ ਨੇ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਆ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਰਹੀ ਆ। ਦੇਖੋ, ਹੁਣ ਤਾਂ ਜਿਹੜੀ ਗੱਲ ਆਪਾਂ ਕਹਿੰਦੇ ਵੀ ਹੁਣ ਤਾਂ ਸਾਰੀਆਂ ਵੀ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ ਪੰਜਾਬ ਦੀਆਂ, ਉਹ ਕਿਸਾਨਾਂ ਦੇ ਨਾਲ ਖੜੀਆਂ ਜੇ। ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਖ-ਵੱਖ ਉਹ ਵੀ ਜਿਹੜਾ ਕਿਸਾਨਾਂ ਦਾ ਸਾਥ ਦੇ ਰਹੀਆਂ ਨੇ। ਇਸੇ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਪੀਲ ਆ ਵੀ ਉਹ ਇਸ ਜਿਹੜੀ ਲੈਂਡ ਪੂਲਿੰਗ ਨੀਤੀ ਆ ਉਹਨੂੰ ਵਾਪਸ ਲੈ ਕੇ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਇੱਕ ਚੰਗਾ ਫੈਸਲਾ ਲੈਣ ਤਾਂ ਜੋ ਉਹਨਾਂ